ਰਮਣ ਬਣੇ।
ਉਹ ਬੰਦੇ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ, ਠੀਕ ਆ ਬਾਈ?
ਸਹੀ ਗੱਲ ਧੀਏ। ਧੀਏ, ਕਿਵੇਂ ਕਰਿਆ ਸੀ ਫੋਨ?
ਹਾਂਜੀ, ਠੀਕ ਹੈ ਜੀ। ਕੁਛ ਨਹੀਂ ਤਾਇਆ ਜੀ, ਤੁਹਾਨੂੰ ਪਤਾ ਹੈਗਾ ਸੱਸ ਮੇਰੀ ਥੋੜੀ ਹੋਰ ਹਿਸਾਬ ਦੀ ਹੈਗੀ, ਸਾਰਾ ਦਿਨ ਬੜਬੜ ਕਰੀ ਜਾਂਦੀ ਹੈਗੀ।
ਕੋਈ ਨਾ, ਕਰਦੇ ਆ ਗੱਲ, ਆਜੋ।
ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ। ਠੀਕ ਆ ਪੁੱਤ, ਆ ਕੀ ਮਸਲਾ ਬਣਾਇਆ ਤੁਸੀਂ?
ਮਸਲਾ ਕੋਈ ਨਹੀਂ ਜੀ, ਸਾਰਾ ਕੁਝ ਵਧੀਆ ਠੀਕ ਠਾਕ ਆ। ਕਿਵੇਂ ਤੂੰ ਪਿੰਡ ਫੋਨ ਕਰਿਆ ਸੀ ਰਮਨ?
ਫੋਨ ਕਰਨੀ ਆ, ਜਦੋਂ ਥਾਂ ਥਾਂ ਤੇ ਤੈਨੂੰ ਘੋਚਾ ਕੱਢੀ ਜਾਂਦੇ ਹੋ। ਮੈਨੂੰ ਤਾਂ ਤਾਇਆ ਜੀ ਐਂ ਕਹਿੰਦੇ ਨੇ, ਮੈਨੂੰ ਤਾਂ ਰੋਟੀ ਵੀ ਨਹੀਂ ਬਣਾਉਣੀ ਆਉਂਦੀ, ਝਾੜੂ ਪੋਚਾ ਮੈਨੂੰ ਨਹੀਂ ਕਰਨਾ ਆਉਂਦਾ, ਕੱਪੜੇ ਮੈਂ ਮਸ਼ੀਨ 'ਚ ਨਹੀਂ ਧੋਣੇ, ਹੱਥੀਂ ਧੋਣੇ ਆ। ਇੰਨੀ ਠੰਡ ਹੈਗੀ, ਗੜੇ ਵਰਗਾ ਪਾਣੀ ਆ। ਇਹਨਾਂ ਨੂੰ ਐਂ ਪੁੱਛੋ, ਕਦੇ ਆਪ ਧੋਤੇ ਹੱਥੀਂ ਮਸ਼- ਕੱਪੜੇ ਇਹਨਾਂ ਨੇ?
ਉਹ ਮੇਰੀ ਗੱਲ ਸੁਣ ਰਮਨ, ਇੰਨਾ ਟਾਈਮ ਹੋ ਗਿਆ ਵਿਆਹ ਨੂੰ, ਤੈਨੂੰ ਮੈਂ ਕਦੇ ਉੱਨੀ ਇੱਕੀ ਉੱਚੀ ਨੀਵੀਂ ਬੋਲਿਆ ਗਾ?
ਮੈਂ ਵੀ ਇੰਨੇ ਟਾਈਮ ਦੀ ਬੋਲੀ ਨਹੀਂ ਸੀਗੀ, ਅੱਕ ਕੇ ਬੋਲੀ ਆਂ ਜਦੋਂ ਜਮਾ ਸਿਰ ਤੋਂ ਪਾਣੀ ਲੰਘ ਗਿਆ।
ਓਏ ਸੋਨੂੰ ਐ ਲੱਗਦਾਗਾ ਵੀ ਇਹਨਾਂ ਦੇ ਮਗਰ ਆਉਣ ਵਾਲਾ ਹੈ ਨਹੀਂਗਾ ਕੋਈ, ਮੈਨੂੰ ਐ ਦੱਸ ਪਹਿਲਾਂ ਯਾਰ।
ਨਾਲੇ ਇਹ ਚੀਜ਼ਾਂ ਦਾ ਨਾ ਰਿਸ਼ਤਾ ਕਰਨ ਤੋਂ ਪਹਿਲਾਂ ਸੋਚ- ਪੁੱਛਿਆ ਕਰੋ ਚੀਜ਼ਾਂ ਵੀ ਰੋਟੀ ਆਉਂਦੀ ਹੈ ਪਕਾਉਣੀ।
ਉਹ ਤੁਸੀਂ ਗਰਮ ਨਾ ਹੋ ਜੀ, ਇਹ ਸਾਰੇ ਸਿਆਪੇ ਮੇਰੀ ਮਾਂ ਨੇ ਪਾਏ ਹੈਗੇ। ਓਏ ਆਪਣੇ ਵੀ ਕੁੜੀਆਂ ਹੈਗੀਆਂ, ਮੇਰੇ ਵੀ ਭੈਣਾਂ ਨੇ, ਦੋ ਧੀਆਂ ਆਪਣੇ, ਜੇ ਉਹਨਾਂ ਦੀਆਂ ਸੱਸਾਂ ਕੱਲ੍ਹ ਨੂੰ ਐਂ ਕਰਨ ਤੇ ਆਪਣੇ ਮਨ ਤੇ ਕੀ ਬੀਤੂਗੀ? ਇਹੀ ਕੱਢਦੀ ਹੁੰਦੀ ਆ ਨਗੋਚਾ ਜੀ।
ਮੇਰੀ
ਓ ਫਿਰ ਤੂੰ ਸਮਝਾਇਆ ਕਰ ਬਾਈ।
ਉਹ ਮੈਂ ਤਾਂ ਕਿਹਾ, ਮੈਂ ਦੋਵਾਂ ਨੂੰ ਕਹਿਣਾ ਗਾ।
ਤੂੰ ਮਾਣੂ ਕਹਿਣਾ।
ਜੇ ਤੁਹਾਡੀ ਨਹੀਂ ਨਿਭਦੀ ਭਾਈ, ਅਸੀਂ ਨਾਲ ਦਾ ਜ਼ਮੀਨ ਤੋਂ ਹਿੱਸਾ ਲੈ ਕੇ ਜਾਵਾਂਗੇ ਤੇ ਮੁੜ ਕੇ ਕੋਰਟ ਕਚਹਿਰੀ ਕਿਸੇ ਘੜੀਸਾਂਗੇ ਤੁਹਾਨੂੰ ਉੱਥੇ।
ਮੇਰੀ ਗੱਲ ਕੋਈ ਕੋਰਟ ਕਚਹਿਰੀਆਂ ਦੀ ਤਾਂ ਗੱਲ ਹੀ ਹੈ ਨਹੀਂ ਨਾ ਜ਼ਮੀਨ ਦੇ ਹਿੱਸੇ ਦੀ, ਅਸੀਂ ਆਪਦਾ ਘਰ ਵਸਾਉਣਾ ਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੀ ਸਾਥੋਂ ਗਲਤੀ ਹੋ ਗਈ, ਅਸੀਂ ਮੰਗ ਮੰਗਦੇ ਹਾਂ ਉਹਦੀ ਮਾਫੀ। ਇਹ ਤੋਂ ਬਾਅਦ ਤੁਹਾਨੂੰ ਮੌਕਾ ਨਹੀਂ ਮਿਲਦਾ ਸ਼ਿਕਾਇਤ ਦਾ।
ਸਾਡੇ ਕੋਲ ਦੁਬਾਰਾ ਇਹ ਚੀਜ਼ ਵਾਸਤੇ ਫੋਨ ਨਾ ਆਵੇ, ਨਹੀਂ ਮੁੜ ਕੇ ਫਿਰ ਉੱਥੇ ਤੇ ਨਿਬੜਾਂਗੇ ਕਚਹਿਰੀਆਂ 'ਚ।
ਲੋਟ ਆ ਹੁਣ ਮੇਰਾ ਘਰ ਤਾਂ ਪੱਟਿਆ ਗਿਆ ਸੀ ਨਾ, ਮੈਂ ਤੈਨੂੰ ਕਿੱਦੇ ਦਾ ਕਹਿਣਾ ਵੀ ਜ਼ਬਾਨ ਨੂੰ ਲਗਾਮ ਦੇ ਲਿਆ ਕਰ ਮਾਂ, ਨਾ ਐ ਬੋਲਿਆ ਕਰ, ਨਾ ਐ ਬੋਲਿਆ ਕਰ, ਤੂੰ ਹਟਦੀ ਨਹੀਂ ਹੁੱਜਾਂ ਲਾਉਣੋਂ, ਕਿਤੇ ਕੁਛ ਕਹਿਤਾ, ਕਿਤੇ ਕੁਛ ਕਹਿਤਾ।
ਓਏ ਹੁਣ ਸਮਝਾਉਣ ਦਾ ਕੋਈ ਫਾਇਦਾ ਨਹੀਂ ਯਾਰ, ਕੁੜਕੇ ਪਾ ਕੱਪੜੇ ਤੂੰ, ਚੱਲ ਚੱਲ ਗਏ।
ਕੱਪੜੇ ਪਾ ਭਾਈ, ਚੱਲੀਏ।
ਉਹ ਨਹੀਂ ਕੋਈ ਗੱਲ ਨਹੀਂ ਰਮਨ, ਰਹਿਣ ਦੇ ਇੱਕ ਮਿੰਟ। ਓਏ ਹੁਣ ਠੀਕ ਆ ਮਾਂ?
ਗ ਪੁੱਤ ਮੈਥੋਂ ਗਲਤੀ ਹੋ ਗਈ, ਨੂੰਹ ਨੀ ਮੈਂ ਧੀ ਬਣਾ ਕੇ ਰੱਖੂ।
ਪਹਿਲਾਂ ਹੀ ਮੰਨ ਲੈਂਦੀ ਇਹ ਗੱਲਾਂ, ਨਾ ਬਹਿਬਤਾਂ ਕਰਦੀ ਤਾਂ ਅੱਜ ਤਾਂ ਗੱਲਾਂ ਹੁੰਦੀਆਂ ਹੀ ਨਹੀਂ ਸੀ ਅੱਜ।
ਇਹ ਤੁਹਾਡੀ ਇਹ ਆਖਰੀ ਗਲਤੀ ਆ, ਇਹ ਤੋਂ ਬਾਅਦ ਸਾਨੂੰ ਇਹ ਮੌਕਾ ਨਾ ਮਿਲੇ ਇਹ ਚੀਜ਼ ਦਾ। ਗੱਲ ਸੁਣ ਕੁੜੀਏ, ਤੂੰ ਐ ਨਾ ਸਮਝੀ ਵੀ ਮੇਰੇ ਮਾਂ ਪਿਓ ਹੈ ਨਹੀਂ ਆ, ਤੇਰਾ ਤਾਇਆ ਜਿਉਂਦਾ ਬੈਠਾ ਜੇ। ਜਦੋਂ ਵੀ ਮਾੜੀ ਮੋਟੀ ਗੱਲ ਹੁੰਦੀ ਨਾ, ਫੋਨ ਕਰਦੀ, ਸਰਪੰਚ
ਪਰਵਾਹ ਨਾ
ਠੀਕ ਹੈ ਤਾਇਆ।
ਜਾਵਾਂਗੇ।
ਮੰਨੀ ਕਿਸੇ ਚੀਜ਼ ਦੀ।
ਠੀਕ ਹੈ ਤਾਇਆ ਜੀ।
ਤੰਗ ਕਰਨ ਲੱਗਿਆ ਇਹ।